ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਰਾਜ ਸਿੰਘ ਜੀ।
ਪਿੰਡ ਵਧਾਤੇ, ਜ਼ਿਲ੍ਹਾ ਬਰਨਾਲਾ, ਹਨਾ?
ਪਿੰਡ ਵਧਾਤੀ।
ਮੋਬਾਈਲ ਨੰਬਰ ਜੀ ਆਪਣਾ।
62807। ਨਾ ਨਾ, 62807।
61807। 62807।
39550।
39550। ਜਿਹੜੇ ਆਪਾਂ ਝੋਟੀ ਦੇਖੀ ਹੈ ਨੇ, ਸੂਆ ਕਿਹੜਾ ਸੂੰਦੀ ਹੈ ਇਹ?
ਦੂਜਾ ਸੂਆ ਜੀ।
ਦੂਜਾ ਸੂਆ ਤੇ ਕਿੰਨੇ ਕੁ ਦਿਨ ਲੈਂਦੇ ਸੂਣ ਦੇ?
ਲੈ ਜੂ ਜੀ 5-6 ਦਿਨ।
5-6 ਦਿਨ ਸੂਣ ਚ ਬਾਕੀ। ਦੁੱਧ ਪਿਛਲੀ ਵਾਰ ਕਿੰਨਾ ਕੁ ਦਿੱਤਾ ਪਿਆ?
12 ਕਿਲੋ ਦੁੱਧ ਪਾਇਆ ਜੀ।
ਠੀਕ ਹੈ, ਐਤਕੀ ਅੰਦਾਜ਼ਾ ਲਾਈਏ ਪਾ ਦੂ 12 ਕੁ 12 ਤੋਂ ਪਰ?
13 14 ਕਿਲੋ ਪਾ ਦੂ ਜੀ ਇੱਕ ਟਾਈਮ।
ਠੀਕ ਹੈ, ਗਰਮੀ ਹਿਸਾਬ ਨਾਲ ਮੰਨ ਕੇ ਚੱਲੀਏ ਵੀ 13 ਕਿਲੋ ਵਾਲੀ ਝੋਟੀ ਹੈਗੀ ਆ।
13 ਕਿਲੋ ਪੱਕਾ ਜੀ, ਹਾਂ, ਪੂਰਾ ਬਰੀਕੀ ਪਿੰਡ ਹੈ।
ਕੈ ਦਿਨ ਕੱਢਦੀ ਆ ਸਹੀ ਹੈ ਜੀ?
ਕੱਢ ਜੂ ਇਹਦਾ 6-7 ਦਿਨ ਜੀ।
ਚੋਣ ਚ ਬਾਅਦ ਧਾਰ ਧੂਰ ਦੇ ਓਕੇ ਆ?
ਪੂਰੀ ਓਕੇ ਹੈ ਜੀ।
ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ 95,000 ਜੀ।
ਮਾਨਤਾਨ ਹੋ ਜਾਊਗਾ ਵਿੱਚੋਂ?
ਮਾਨਤਾਨ ਹੋ ਜੀ।
ਤੋਰੇ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਦੂਜਾ ਸੂਆ ਸੂੰਦੀ ਪਈ ਆ। ਕੱਦ ਬੈੱਡ ਚੰਗਾ ਤੇ ਲਾਲੀਆਂ ਵਾਲਾ ਪਿੰਡਾ ਜਮਾ ਦੁੱਧ ਵਾਲੀ ਝੋਟੀ ਆ। ਤੇ ਥਣ ਤੁਹਾਨੂੰ ਦੇਖੋ ਨਿਖਣਵੇਂ ਚਾਰੇ ਬਿੱਥੀ ਤੇ ਸਾਫ ਸੁਥਰੇ ਤੇ ਮੁੱਠੀ ਵਾਲਾ ਥਣ ਜਮਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਹੱਥ ਧਰਾ ਨਹੀਂ। ਤੇ ਰੇਟ ਵੀ ਬਿਲਕੁਲ ਜੈਨੂਅਨ ਇਹਦਾ 95,000 ਰੁਪਿਆ। 95,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ ਤੇ ਬਾਕੀ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਿੰਗ ਮੂੰਹ ਮੱਥਾ, ਰਾਜੀ ਸੰਭੀ ਬੜੀ ਵੀ, ਕੱਦ ਕਾਠ ਵੀ ਚੰਗਾ। ਸੋ ਥਣ ਦੇਖੋ, ਲੇਵੇ ਦੀ ਪੂਰੀ ਸਾਫ ਸੁਥਰੀ ਆ। ਸੋ ਵੀਰੋ, ਦੂਜਾ ਸੂਆ ਸੂਣ ਵਾਲੀ ਝੋਟੀ ਫੋਰ ਸੇਲ, ਪਿੰਡ ਬਧਾਤੇ, ਜ਼ਿਲ੍ਹਾ ਬਰਨਾਲਾ, 95,000 ਰੁਪਏ ਕੀਮਤ ਆ। ਮਾਨਤਾਨ ਇਹਦੇ ਵਿੱਚੋਂ ਹੋ ਜਾਊਗਾ। 13 ਲੀਟਰ ਦੁੱਧ ਮੰਨ ਕੇ ਲੈ ਸਕਦੇ ਹੋ, ਕੱਦ ਕਾਠ ਚੰਗਾ। ਸੋ ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।